ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਰੋਜ਼ਾਨਾ rashifal ਲੈ ਕੇ ਹਾਜ਼ਰ ਹਾਂ, ਜਿੱਥੇ ਤੁਸੀਂ ਜਾਣੋਗੇ ਆਪਣੇ ਦਿਨ ਦੀ ਸਥਿਤੀ, ਸੁਝਾਅ ਤੇ ਸੰਭਾਵਨਾਵਾਂ। ਅੱਜ ਦਾ ਦਿਨ ਇਹਨਾਂ ਰਾਸ਼ੀਆਂ ਲਈ ਕਿਵੇਂ ਰਹੇਗਾ, ਜਾਣੋ ਕੀ ਕਹਿੰਦੇ ਹਨ ਤੁਹਾਡੇ ਖੁਸ਼ਕਿਸਮਤ ਸਿਤਾਰੇ। ਤਾਂ ਉਹ ਗੱਲ ਕਰਦੇ ਹਾਂ ਮੇਖ rashifal ਦੀ। ਅੱਜ ਦਾ ਦਿਨ ਤੁਹਾਡੇ ਲਈ ਬਿਹਤਰ ਸਾਬਤ ਹੋਏਗਾ। ਵਿੱਤੀ ਸਮੱਸਿਆਵਾਂ ਦੂਰ ਹੋਣਗੀਆਂ ਅਤੇ ਸਿਹਤ ਵਿੱਚ ਵੀ ਲਾਭ ਹੋਵੇਗਾ। ਕਾਰਜ ਸਥਾਨ ਤੇ ਤੁਹਾਡੇ ਪੂਰੇ ਆਤਮ ਵਿਸ਼ਵਾਸ ਤੋਂ ਹਰ ਕੋਈ ਪ੍ਰਭਾਵਿਤ ਹੋਏਗਾ। ਤੁਹਾਡਾ ਹਰ ਖੇਤਰ ਵਿੱਚ ਸਨਮਾਨ ਵਧੇਗਾ। ਵਪਾਰਕ ਦ੍ਰਿਸ਼ਟੀਕੋਣ ਤੋਂ ਉਲਝਣ ਦੇ ਕਾਰਨ ਅੱਜ ਕੋਈ ਫੈਸਲਾ ਨਾ ਲਓ, ਨਹੀਂ ਤਾਂ ਤੁਹਾਡਾ ਪੈਸਾ ਫਸ ਸਕਦਾ ਹੈ। ਅਦਾਲਤ ਵਿੱਚ ਚੱਲ ਰਹੇ ਮਾਮਲੇ ਤੁਹਾਡੇ ਪੱਖ ਵਿੱਚ ਹੋਣਗੇ। ਪੈਸੇ ਦੇ ਲੈਣ ਦੇਣ ਵਿੱਚ ਥੋੜ੍ਹਾ ਜਿਹਾ ਸਾਵਧਾਨ ਰਹੋ। ਵਿਦਿਆਰਥੀਆਂ ਨੂੰ ਪ੍ਰਤੀਯੋਗੀ ਪ੍ਰੀਖਿਆਵਾਂ ਵਿੱਚ ਸਫਲਤਾਵਾਂ ਮਿਲਣਗੀਆਂ। ਤਾਂ ਦੋਸਤੋ, ਅੱਗੇ ਗੱਲ ਕਰਦੇ ਹਾਂ ਵਰਿਸ਼ਭ rashifal ਦੀ। ਅੱਜ ਵਰਿਸ਼ਭ rashifal ਦੇ ਲੋਕਾਂ ਲਈ ਦਿਨ ਅੱਜ ਦਾ ਬਹੁਤ ਸ਼ੁਭ ਹੈ। ਪੇਸ਼ੇਵਰ ਦ੍ਰਿਸ਼ਟੀਕੋਣ ਤੋਂ ਸਕਾਰਾਤਮਕ ਵਿਕਾਸ ਦੀ ਸੰਭਾਵਨਾ ਹੈ। ਜੇ ਲੋਕ ਨੌਕਰੀ ਬਦਲਣਾ ਚਾਹੁੰਦੇ ਹਨ ਜਾਂ ਨੌਕਰੀ ਦੀ ਤਲਾਸ਼ ਕਰ ਰਹੇ ਹਨ, ਉਹਨਾਂ ਲਈ ਵੀ ਚੰਗਾ ਸਮਾਂ ਹੈ। ਤੁਹਾਡੀ ਸਿਹਤ ਵਿੱਚ ਉਤਰਾਅ ਚੜ੍ਹਾਅ ਰਹੇਗਾ। ਪ੍ਰੀਖਿਆਵਾਂ ਦੀਆਂ ਤਿਆਰੀਆਂ ਕਰ ਰਹੇ ਵਿਦਿਆਰਥੀਆਂ ਲਈ ਵੀ ਸਮਾਂ ਬਹੁਤ ਸ਼ੁਭ ਹੈ। ਉਹਨਾਂ ਨੂੰ ਚੰਗੇ ਨਤੀਜੇ ਮਿਲਣਗੇ। ਆਪਣੇ ਜੀਵਨ ਸਾਥੀ ਨਾਲ ਨਰਮੀ ਨਾਲ ਗੱਲ ਕਰੋ। ਤੁਸੀਂ ਪੁਰਾਣੇ ਦੋਸਤਾਂ ਨੂੰ ਮਿਲ ਸਕਦੇ ਹੋ ਅਤੇ ਉਹਨਾਂ ਨਾਲ ਚੰਗਾ ਸਮਾਂ ਬਤੀਤ ਕਰ ਸਕਦੇ ਹੋ। ਤਾਂ ਦੋਸਤੋ, ਅੱਗੇ ਗੱਲ ਕਰਦੇ ਹਾਂ ਮਿਥੁਨ rashifal ਦੀ। ਮਿਥੁਨ ਰਾਸ਼ੀ ਵਾਲੇ ਲੋਕਾਂ ਲਈ ਅੱਜ ਛੋਟੀ ਜਿਹੀ ਮਿਹਨਤ ਕਰਕੇ ਵੱਡੀ ਸਫਲਤਾ ਪ੍ਰਾਪਤ ਹੋ ਸਕਦੀ ਹੈ। ਦੋਸਤੋ, ਲੰਬੀ ਯਾਤਰਾ ਤੇ ਜਾ ਸਕਦੇ ਹੋ, ਤੁਹਾਡੀ ਯਾਤਰਾ ਸੁਖਦ ਰਹੇਗੀ। ਜੋ ਲੋਕ ਲੰਬੇ ਸਮੇਂ ਤੋਂ ਨੌਕਰੀ ਦੀ ਭਾਲ ਕਰ ਰਹੇ ਹਨ, ਉਹਨਾਂ ਨੂੰ ਮਨਚਾਹੇ ਨਤੀਜੇ ਮਿਲਣਗੇ। ਤੁਸੀਂ ਆਪਣੀ ਪਸੰਦ ਦੀ ਨੌਕਰੀ ਪ੍ਰਾਪਤ ਕਰ ਸਕੋਗੇ। ਦਫ਼ਤਰ ਵਿੱਚ ਤੁਹਾਨੂੰ ਚੰਗੀ ਸਫਲਤਾ ਮਿਲੇਗੀ। ਵਪਾਰੀ ਵਰਗ ਲਈ ਇਹ ਦਿਨ ਵੀ ਬਹੁਤ ਚੰਗਾ ਹੈ। ਵਪਾਰ ਵਿੱਚ ਤਰੱਕੀ ਦੀ ਬਹੁਤ ਸੰਭਾਵਨਾ ਹੈ। ਵਿਦਿਆਰਥੀਆਂ ਨੂੰ ਅਧਿਆਤਮਕ ਦੀ ਮਦਦ ਮਿਲੇਗੀ, ਜਿਸ ਨਾਲ ਉਹਨਾਂ ਦੀ ਪੜ੍ਹਾਈ ਵਿੱਚ ਹੋਰ ਵੀ ਬਦਲਾਅ ਆਉਣਗੇ। ਤਾਂ ਦੋਸਤੋ, ਅੱਗੇ ਗੱਲ ਕਰਦੇ ਹਾਂ ਆਪਾਂ ਕਰਕ rashifal ਦੀ। ਅੱਜ ਦਾ ਦਿਨ ਕਰਕ ਰਾਸ਼ੀ ਵਾਲੇ ਲੋਕਾਂ ਲਈ ਸ਼ੁਭ ਅਤੇ ਫਲਦਾਇਕ ਰਹੇਗਾ। ਮਨ ਵਿੱਚ ਕਿਸੇ ਗੱਲ ਨੂੰ ਲੈ ਕੇ ਉਤਸੁਕਤਾ ਹੋ ਸਕਦੀ ਹੈ। ਕੰਮ ਸਫਲ ਹੋਣ ਤੇ ਮਨ ਪ੍ਰਸੰਨ ਰਹੇਗਾ ਤੇ ਆਰਥਿਕ ਸਥਿਤੀ ਮਜ਼ਬੂਤ ਰਹੇਗੀ। ਕਾਰੋਬਾਰੀਆਂ ਲਈ ਇਹ ਦਿਨ ਬਹੁਤ ਸ਼ੁਭ ਹੈ ਅਤੇ ਤਰੱਕੀ ਦੀ ਸੰਭਾਵਨਾ ਹੈ। ਅੱਜ ਤੁਸੀਂ ਆਪਣੇ ਗੁੱਸੇ ਤੇ ਥੋੜ੍ਹਾ ਜਿਹਾ ਕਾਬੂ ਰੱਖੋ। ਦੋਸਤੋ, ਵਿਦਿਆਰਥੀਆਂ ਨੂੰ ਸਖਤ ਮਿਹਨਤ ਨਾਲ ਉਮੀਦ ਅਨੁਸਾਰ ਨਤੀਜੇ ਮਿਲਣਗੇ। ਪੁਰਾਣੇ ਦੋਸਤਾਂ ਨਾਲ ਮੁਲਾਕਾਤ ਹੋਣ ਦੀ ਵੀ ਸੰਭਾਵਨਾ ਹੈ।
ਤਾਂ ਦੋਸਤੋ, ਅੱਗੇ ਗੱਲ ਕਰਦੇ ਹਾਂ ਆਪਾਂ ਸਿੰਘ rashifal ਦੀ। ਅੱਜ ਦਾ ਦਿਨ ਤੁਹਾਡੇ ਲਈ ਮਿਸ਼ਰਿਤ ਰਹੇਗਾ। ਤੁਹਾਨੂੰ ਕੁਝ ਸਮਾਂ ਕੰਮਾਂ ਤੁਹਾਨੂੰ ਕੁਝ ਕੰਮਾਂ ਵਿੱਚ ਸਫਲਤਾ ਮਿਲੇਗੀ, ਪਰ ਉਹਨਾਂ ਨੂੰ ਧਿਆਨ ਕਰਨ ਦੀ ਥੋੜ੍ਹੀ ਜਿਹੀ ਜ਼ਰੂਰਤ ਹੈ। ਦੋਸਤੋ, ਤੁਸੀਂ ਜੋ ਵੀ ਕੰਮ ਆਪਣੇ ਆਤਮ ਵਿਸ਼ਵਾਸ ਨਾਲ ਕਰਦੇ ਹੋ, ਉਸ ਵਿੱਚ ਤੁਹਾਨੂੰ ਬਹੁਤ ਸ਼ੁਭ ਨਤੀਜੇ ਮਿਲਣਗੇ। ਅੱਜ ਬੇਲੋੜੇ ਖਰਚਿਆਂ ਤੋਂ ਬਚੋ। ਸਿਹਤ ਵਿਘਨ ਦੀ ਸੰਭਾਵਨਾ ਹੈ ਅਤੇ ਤੁਸੀਂ ਮਾਨਸਿਕ ਬੋਝ ਵੀ ਤੁਹਾਨੂੰ ਮਹਿਸੂਸ ਹੋ ਸਕਦਾ ਹੈ। ਕਿਸੇ ਪ੍ਰੀਖਿਆ ਜਾਂ ਮੁਕਾਬਲੇ ਵਿੱਚ ਭਾਗ ਲੈਣ ਵਾਲੇ ਵਿਦਿਆਰਥੀਆਂ ਲਈ ਇਹ ਦਿਨ ਬਹੁਤ ਸ਼ੁਭ ਹੈ। ਦੋਸਤੋ, ਅੱਗੇ ਗੱਲ ਕਰਦੇ ਹਾਂ ਕੰਨਿਆ rashifal ਦੀ। ਕੰਨਿਆ ਰਾਸ਼ੀ ਦੇ ਲੋਕਾਂ ਦਾ ਦਿਨ ਅੱਜ ਆਮ ਤੋਂ ਬਿਹਤਰ ਰਹੇਗਾ। ਅੱਜ ਉਹ ਭਾਵਨਾਤਮਕ ਤੌਰ ਤੇ ਪਰੇਸ਼ਾਨ ਰਹਿ ਸਕਦੇ ਹਨ। ਕੰਮ ਦੇ ਸਥਾਨ ਵਿੱਚ ਰੁਝੇਵਿਆਂ ਵਾਲਾ ਹੋ ਸਕਦਾ ਹੈ। ਤੁਸੀਂ ਕੰਮ ਵਿੱਚ ਬੋਝ ਮਹਿਸੂਸ ਕਰੋਗੇ, ਜਿਸ ਕਾਰਨ ਤੁਹਾਡੇ ਵਿਵਹਾਰ ਵਿੱਚ ਚਿੜਚਿੜਾਪਨ ਆਏਗਾ। ਬੇਲੋੜੀ ਬਹਿਸ ਵਿੱਚ ਨਾ ਪਾਓ ਅਤੇ ਸ਼ਾਂਤੀ ਨਾਲ ਕੰਮ ਕਰੋ। ਨਵਾਂ ਕਾਰੋਬਾਰ ਸ਼ੁਰੂ ਕਰਨ ਲਈ ਅੱਜ ਵਪਾਰੀ ਵਰਗ ਲਈ ਬਹੁਤ ਸ਼ੁਭ ਹੈ। ਵਿਦਿਆਰਥੀਆਂ ਲਈ ਅੱਜ ਦਾ ਦਿਨ ਥੋੜ੍ਹਾ ਜਿਹਾ ਔਖਾ ਅਤੇ ਥੋੜ੍ਹਾ ਜਿਹਾ ਤਣਾਅਪੂਰਵਕ ਰਹੇਗਾ, ਪਰ ਸਖਤ ਮਿਹਨਤ ਕਰਨ ਅਤੇ ਘੱਟ ਸਫਲਤਾ ਪ੍ਰਾਪਤ ਹੋਏਗੀ। ਦੋਸਤੋ, ਅੱਗੇ ਗੱਲ ਕਰਦੇ ਹਾਂ ਆਪਾਂ ਤੁਲਾ rashifal ਦੀ। ਤੁਲਾ ਅੱਜ ਸਫਲ ਤੁਲਾ rashifal ਵਾਲੇ ਲੋਕ ਅੱਜ ਬਹੁਤ ਸਫਲਾ ਸਫਲ ਸਫਲਤਾਪੂਰਨ ਅੱਗੇ ਵਧਣਗੇ। ਵਿੱਤੀ ਮਾਮਲੇ ਸੁਲਝ ਜਾਣਗੇ ਅਤੇ ਵਿੱਤੀ ਲਾਭ ਦੇ ਮੌਕੇ ਮਿਲਣਗੇ। ਦੋਸਤੋ, ਕਾਰਜਸਥਾਨ ਤੇ ਚੱਲ ਰਹੀਆਂ ਸਮੱਸਿਆਵਾਂ ਹੱਲ ਹੋ ਜਾਣਗੀਆਂ। ਅੱਜ ਸਾਰੇ ਸੁਚਾਰੂ ਕੰਮ ਸੁਚਾਰੂ ਢੰਗ ਨਾਲ ਪੂਰੇ ਹੋਣਗੇ। ਤੁਹਾਨੂੰ ਸੀਨੀਅਰ ਅਧਿਕਾਰੀਆਂ ਦਾ ਸਹਿਯੋਗ ਮਿਲੇਗਾ। ਕਾਰੋਬਾਰੀ ਖੇਤਰ ਵਿੱਚ ਅੱਜ ਤੇਜ਼ੀ ਆਵੇਗੀ ਅਤੇ ਸਫਲਤਾ ਦੇ ਨਵੇਂ ਰਸਤੇ ਖੁੱਲ੍ਹਣਗੇ। ਦੋਸਤੋ, ਆਮਦਨ ਦੇ ਕਈ ਸਰੋਤ ਪੈਦਾ ਹੋਣਗੇ। ਆਪਣੀ ਸਿਹਤ ਦਾ ਖਿਆਲ ਰੱਖੋ। ਦੋਸਤੋ, ਅੱਗੇ ਗੱਲ ਕਰਦੇ ਹਾਂ ਆਪਾਂ ਵ੍ਰਿਸ਼ਚਿਕ rashifal ਦੀ। ਵ੍ਰਿਸ਼ਚਿਕ ਰਾਸ਼ੀ ਵਾਲੇ ਅੱਜ ਦਾ ਦਿਨ ਤੁਹਾਡੇ ਲਈ ਰਾਹਤ ਭਰਿਆ ਰਹਿਣ ਵਾਲਾ ਹੈ। ਅੱਜ ਦਾ ਦਿਨ ਨੌਕਰੀ ਅਤੇ ਕਾਰੋਬਾਰ ਵਿੱਚ ਲਾਭਦਾਇਕ ਰਹੇਗਾ। ਨਵੇਂ ਇਕਰਾਰਨਾਮੇ ਤੇ ਹਸਤਾਖਰ ਕੀਤੇ ਜਾ ਸਕਦੇ ਹਨ, ਜੋ ਭਵਿੱਖ ਵਿੱਚ ਲਾਭਦਾਇਕ ਸਾਬਤ ਹੋਣਗੇ। ਅੱਜ ਦਾ ਦਿਨ ਤੁਹਾਡੇ ਲਈ ਬਹੁਤ ਸ਼ੁਭ ਰਹਿਣ ਵਾਲਾ ਹੈ। ਅੱਜ ਤੁਹਾਨੂੰ ਆਪਣੀ ਪ੍ਰਤਿਭਾ ਲਈ ਸਨਮਾਨ ਅਤੇ ਪੁਰਸਕਾਰ ਵੀ ਮਿਲ ਸਕਦਾ ਹੈ। ਵਿਦਿਆਰਥੀ ਖੇਤਰ ਵਿੱਚ ਵਿਦਿਆਰਥੀਆਂ ਲਈ ਅੱਜ ਦਾ ਦਿਨ ਬਹੁਤ ਮਹੱਤਵਪੂਰਨ ਹੈ। ਉਹਨਾਂ ਨੂੰ ਮਨਚਾਹੇ ਨਤੀਜੇ ਮਿਲਣਗੇ। ਭਰਾ ਭੈਣ ਦਾ ਸਹਿਯੋਗ ਮਿਲੇਗਾ। ਦੋਸਤਾਂ ਦੇ ਨਾਲ ਸਮਾਂ ਖੁਸ਼ੀ ਨਾਲ ਬਤੀਤ ਹੋਏਗਾ।
ਤਾਂ ਦੋਸਤੋ, ਅੱਗੇ ਵਧਦੇ ਹਾਂ ਆਪਾਂ ਧਨੂ rashifal ਦੇ ਬਾਰੇ। ਧਨੂ ਅੱਜ ਤੁਹਾਡੇ ਲਈ ਅਨੁਕੂਲ ਰਹੇਗਾ। ਵਿੱਤੀ ਲਾਭ ਦੇ ਸਾਰੇ ਮੌਕੇ ਹੋਣਗੇ। ਭਵਿੱਖ ਦੀਆਂ ਯੋਜਨਾਵਾਂ ਤੇ ਪੂੰਜੀ ਨਿਵੇਸ਼ ਕਰ ਸਕਦੇ ਹਨ। ਕਾਰੋਬਾਰੀ ਨਜ਼ਰੀਏ ਤੋਂ ਅੱਜ ਦਾ ਦਿਨ ਬਿਹਤਰ ਸਾਬਤ ਹੋਏਗਾ। ਅੱਜ ਰਚਨਾਤਮਕ ਖੇਤਰ ਨਾਲ ਜੁੜੇ ਲੋਕਾਂ ਦਾ ਸਨਮਾਨ ਵਿੱਚ ਵਾਧਾ ਹੋ ਸਕਦਾ ਹੈ। ਵਿਦਿਆਰਥੀਆਂ ਨੂੰ ਮਨਚਾਹੇ ਨਤੀਜੇ ਮਿਲਣਗੇ ਅਤੇ ਭੈਣ ਭਰਾ ਨਾਲ ਮਾਮੂਲੀ ਮਤਭੇਦ ਹੋ ਸਕਦਾ ਹੈ। ਦੋਸਤੋ, ਅੱਗੇ ਗੱਲ ਕਰਦੇ ਹਾਂ ਆਪਾਂ ਮਕਰ rashifal ਦੀ। ਅੱਜ ਦਾ ਦਿਨ ਤੁਹਾਡੇ ਲਈ ਅਨੁਕੂਲ ਰਹੇਗਾ। ਵਿੱਤੀ ਲਾਭ ਦੇ ਸਾਰੇ ਮੌਕੇ ਹੋਣਗੇ। ਭਵਿੱਖ ਦੀਆਂ ਯੋਜਨਾਵਾਂ ਤੇ ਪੂੰਜੀ ਨਿਵੇਸ਼ ਕਰ ਸਕਦੇ ਹੋ। ਕਾਰੋਬਾਰੀ ਨਜ਼ਰੀਏ ਤੋਂ ਅੱਜ ਦਾ ਦਿਨ ਬਹੁਤ ਸ਼ੁਭ ਰਹਿਣ ਵਾਲਾ ਹੈ। ਅੱਜ ਰਚਨਾਤਮਕ ਖੇਤਰ ਨਾਲ ਜੁੜੇ ਲੋਕਾਂ ਦੇ ਸਨਮਾਨ ਵਿੱਚ ਵਾਧਾ ਹੋ ਸਕਦਾ ਹੈ। ਵਿਦਿਆਰਥੀ ਵਰਗ ਨੂੰ ਅੱਜ ਮਨਚਾਹੇ ਨਤੀਜੇ ਮਿਲਣਗੇ। ਭਰਾ ਭੈਣ ਨਾਲ ਮਾਮੂਲੀ ਮਤਭੇਦ ਹੋ ਸਕਦਾ ਹੈ। ਦੋਸਤੋ, ਗੁਆਂਢੀਆਂ ਨਾਲ ਬੇਲੋੜੀ ਬਹਿਸ ਤੋਂ ਬਚੋ ਤੇ ਆਪਣੇ ਗੁੱਸੇ ਤੇ ਕਾਬੂ ਰੱਖੋ। ਅੱਗੇ ਵਧਦੇ ਹਾਂ ਆਪਾਂ ਕੁੰਭ rashifal ਦੇ ਬਾਰੇ। ਦੋਸਤੋ, ਕੁੰਭ ਰਾਸ਼ੀ ਵਾਲੇ ਲੋਕਾਂ ਨੂੰ ਅੱਜ ਆਪਣੇ ਜੀਵਨ ਵਿੱਚ ਨਿਰਾਸ਼ਾ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਕਾਰਜਸਥਾਨ ਤੇ ਕੁਝ ਜ਼ਰੂਰੀ ਕੰਮ ਅਟਕ ਸਕਦੇ ਹਨ, ਜਿਸ ਕਾਰਨ ਮਨ ਵਿਆਕੁਲ ਰਹੇਗਾ। ਨਵਾਂ ਕਾਰੋਬਾਰ ਸ਼ੁਰੂ ਕਰਨ ਲਈ ਅੱਜ ਦਾ ਦਿਨ ਬਹੁਤ ਬਿਹਤਰ ਹੈ। ਦੋਸਤੋ, ਵਿੱਤੀ ਸਥਿਤੀ ਅੱਜ ਤੁਹਾਡੀ ਬਹੁਤ ਮਜ਼ਬੂਤ ਰਹੇਗੀ। ਸਮਾਜਿਕ ਗਤੀਵਿਧੀਆਂ 'ਚ ਸਰਗਰਮੀ ਨਾਲ ਹਿੱਸਾ ਲਓਗੇ, ਜਿਸ ਨਾਲ ਤੁਹਾਡਾ ਮਾਣ ਸਨਮਾਨ ਵਧੇਗਾ। ਦੋਸਤੋ, ਵਿਦਿਆਰਥੀ ਵਰਗ ਲਈ ਅੱਜ ਸਖਤ ਮਿਹਨਤ ਕਰਨ ਦੇ ਬਾਵਜੂਦ ਔਸਤ ਨਤੀਜੇ ਪ੍ਰਾਪਤ ਕਰਨਗੇ। ਨਿਰਾਸ਼ ਹੋਣ ਤੋਂ ਬਚੋ। ਦੋਸਤੋ, ਅੱਗੇ ਗੱਲ ਕਰਦੇ ਹਾਂ ਆਪਾਂ ਮੀਨ rashifal ਦੀ। ਮੀਨ ਨੂੰ ਅੱਜ ਸਮੱਸਿਆਵਾਂ ਦਾ ਥੋੜ੍ਹਾ ਜਿਹਾ ਸਾਹਮਣਾ ਕਰਨਾ ਪੈ ਸਕਦਾ ਹੈ। ਵਿੱਤੀ ਮਾਮਲੇ ਗੁੰਝਲਦਾਰ ਹੋ ਸਕਦੇ ਹਨ। ਕੰਮ ਵਾਲੀ ਥਾਂ ਤੇ ਅਚਨਾ ਅਚਾਨਕ ਕੋਈ ਅਸਹਿਜ ਸਥਿਤੀ ਪ੍ਰਾਪਤ ਹੋ ਸਕਦੀ, ਜਿਸ ਨਾਲ ਤੁਸੀਂ ਤਣਾਅ ਮਹਿਸੂਸ ਕਰੋਗੇ। ਥੋੜ੍ਹਾ ਜਿਹਾ ਖਰਚ ਹੋਵੇਗਾ ਤੇ ਉਧਾਰ ਲਿਆ ਪੈਸਾ ਵੀ ਫਸ ਸਕਦਾ ਹੈ। ਵਿੱਤੀ ਯੋਜਨਾਵਾਂ ਨੂੰ ਪੂੰਜੀ ਲਗਾਉਣ ਤੋਂ ਬਚੋ। ਕੋਈ ਵੀ ਫੈਸਲਾ ਸੋਚ ਸਮਝ ਕੇ ਹੀ ਲਓ, ਜਲਦਬਾਜ਼ੀ 'ਚ ਫੈਸਲਾ ਨਾ ਲਓ। ਵਿਦਿਆਰਥੀ ਵਰਗ ਨੂੰ ਅੱਜ ਪ੍ਰਤੀਯੋਗੀ ਪ੍ਰੀਖਿਆਵਾਂ ਵਿੱਚ ਬਹੁਤ ਵਧੀਆ ਨਤੀਜੇ ਮਿਲਣਗੇ। ਧੰਨਵਾਦ ਦੋਸਤੋ। ਦੋਸਤੋ, ਜੇ ਤੁਸੀਂ ਸਾਡਾ ਆਰਟੀਕਲ ਦੇਖਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਤੇ ਕਲਿੱਕ ਕਰ ਦਿਓ। ਧੰਨਵਾਦ ਦੋਸਤੋ।